ਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ ਭਗਵਾਨ ਵਾਲਮੀਕ ਮਹਾਰਾਜ ਦੇ ਜਨਮ ਦਿਹਾੜੇ ਦੀਆਂ ਬਹੁਤ ਬਹੁਤ ਸ਼ੁਭਕਾਮਨਾ ਦਿੰਦਾ ਅਤੇ ਸਾਰੀ ਹੀ ਸੰਗਤ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਕਰਦਾ, ਜਿਹੜੇ ਸਾਡੀ ਸ਼ੋਭਾ ਯਾਤਰਾ ਦੇ ਵਿੱਚ ਆ ਕੇ ਸਾਡਾ ਮਾਨ ਸਨਮਾਨ ਵਧਾਇਆ ਤੇ ਪ੍ਰਭੂ ਵਾਲਮੀਕ ਮਹਾਰਾਜ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਜੀ
ਅਮਰ ਹੈ।
ਅੱਜ ਅਸੀਂ ਸਾਰੇ ਇਸ ਦਿਹਾੜੇ ਨੂੰ ਇੱਕ ਦਿਨ ਪਹਿਲਾਂ ਸ਼ੋਭਾ ਯਾਤਰਾ ਵਿੱਚ ਸ਼ਾਮਲ ਹੋਏ ਆ, ਜਿਸ ਵਿੱਚ ਭਗਵਾਨ ਵਾਲਮੀਕੀ ਮੰਦਿਰ ਕਮੇਟੀ ਮੁਕੇਰੀਆਂ, ਜਿਹਦੇ ਪ੍ਰਧਾਨ ਸ਼੍ਰੀ ਪਵਨ ਕੁਮਾਰ ਜੀ, ਮੇਰੇ ਨਾਲ ਉਹਨਾਂ ਦੀ ਟੀਮ, ਪੂਰਬ ਪ੍ਰਧਾਨ ਕੇਸਰ ਕੁਮਾਰ ਜੀ, ਜਿਨ੍ਹਾਂ ਦੇ ਵੱਧ ਚੜ੍ਹ ਕੇ ਸਹਿਯੋਗੀ ਸ਼੍ਰੀ ਵਿਨੋਦ ਕੁਮਾਰ ਲਾਡੀ ਜੀ ਇਸ ਵਾਰਡ ਦੇ ਮੌਜੂਦਾ ਵਾਰਡ ਨੰਬਰ ਛੇ ਦੇ ਕੌਂਸਲਰ ਹਨ, ਤੇ ਇਹਨਾਂ ਨੇ ਸਾਰਿਆਂ ਨੇ ਇਕੱਠੇ ਹੋ ਕੇ ਅੱਜ ਦਾ ਸ਼ੁਭ ਦਿਹਾੜਾ ਬੜੇ ਧੂਮਧਾਮ ਨਾਲ ਮਨਾਇਆ। ਤੇ ਕੱਲ੍ਹ ਵੀ ਪ੍ਰੋਗਰਾਮ ਹੈ। ਕੱਲ੍ਹ ਮੈਂ ਬੇਨਤੀ ਕਰਾਂਗਾ ਸਾਰੇ ਨਗਰ ਨਿਵਾਸੀ ਇਸ ਦਿਹਾੜੇ ਵਿੱਚ ਜਿਹੜੀ ਪਾਰਟੀ ਗੁਣਗਾਨ ਕਰਨ ਲਈ ਆਉਣੀ ਆ, ਸ਼ਾਮ ਸੱਤ ਵਜੇ ਦਾ ਪ੍ਰੋਗਰਾਮ ਆ, ਉਹਦੇ ਵਿੱਚ ਸਾਰੇ ਇਲਾਕਾ ਨਿਵਾਸੀ ਉਸ ਵਿੱਚ ਆਪਣੀ ਹਾਜ਼ਰੀ ਲਵਾਉਣ। ਮੈਂ ਫਿਰ ਸਾਰਿਆਂ ਨੂੰ ਬੇਨਤੀ ਕਰਦਾ ਵੀ ਜਿਹੜਾ ਇਹ ਦਿਹਾੜਾ ਮਨਾਇਆ, ਬੜੀ ਧੂਮਧਾਮ ਨਾਲ ਮਨਾਇਆ ਗਿਆ, ਸ਼ੋਭਾ ਯਾਤਰਾ ਹੋਈ ਜਿਸ ਵਿੱਚ ਸਾਰੇ ਸ਼ਾਮਲ ਹੋਏ। ਅਸੀਂ ਸਾਰੇ ਇਲਾਕਾ ਨਿਵਾਸੀਆਂ ਦਾ ਬਹੁਤ ਧੰਨਵਾਦ।
ਮੈਂ ਕੌਂਸਲਰ ਵਿਨੋਦ ਕੁਮਾਰ ਲਾਡੀ, ਵਾਰਡ ਨੰਬਰ ਛੇ। ਅੱਜ ਆਪਾਂ ਸਾਰੇ ਆਪਣੇ ਸਾਥੀਆਂ ਸਮੇਤ ਭਗਵਾਨ ਵਾਲਮੀਕ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੇ ਉਪਲਕਸ਼ ਵਿੱਚ ਜੋ ਸ਼ੋਭਾ ਯਾਤਰਾ ਕੱਢੀ ਗਈ, ਉਹ 'ਚ ਸ਼ਾਮਿਲ ਹੋਏ, ਜਿਹਦੇ ਵਿੱਚ ਮੇਰੇ ਨਾਲ ਸਾਬਕਾ ਪ੍ਰਧਾਨ ਮੋਤੀ ਲਾਲ ਗਿੱਲ ਜੀ, ਸਾਬਕਾ ਪ੍ਰਧਾਨ ਕਿਸ਼ਨ ਕੰਡਿਆਰਾ ਜੀ, ਸਾਬਕਾ ਪ੍ਰਧਾਨ ਕੇਸਰ ਕੰਡਿਆਰਾ ਜੀ ਤੇ ਮੌਜੂਦਾ ਪ੍ਰਧਾਨ ਪਵਨ ਕੰਡਿਆਰਾ ਜੀ ਦੀ ਅਧਿਅਕਸ਼ਤਾ ਵਿੱਚ ਜੋ ਸ਼ੋਭਾ ਯਾਤਰਾ ਕੱਢੀ ਗਈ, ਇਹ ਸਾਰੇ ਨਗਰ ਦਾ ਚੱਕਰ ਲਗਾਉਂਦੀ ਹੋਈ, ਜਿਹਦੇ ਵਿੱਚ ਵੱਖ-ਵੱਖ ਭਗਵਾਨ ਸ਼੍ਰੀ ਰਾਮ ਜੀ ਦਾ ਤੇ ਭਗਵਾਨ ਵਾਲਮੀਕ ਮਹਾਰਾਜ ਜੀ ਦਾ ਵੱਖ-ਵੱਖ ਸਰੂਪਾਂ ਦੇ ਨਾਲ ਸਾਰੇ ਨਗਰ ਦਾ ਚੱਕਰ ਲਗਾਉਂਦੀ ਹੋਈ ਅੱਜ ਵਾਲਮੀਕੀ ਮੰਦਿਰ ਤੇ ਸਮਾਪਨ ਹੋਈ ਆ। ਤੇ ਮੈਂ ਇਲਾਕਾ ਨਿਵਾਸੀਆਂ ਨੂੰ ਤੇ ਸਾਰੇ ਹੀ ਰਾਜਨੀਤਿਕ ਤੇ ਧਾਰਮਿਕ ਜਿਹੜੇ ਵੀ ਭਗਵਾਨ ਵਾਲਮੀਕ ਮਹਾਰਾਜ ਜੀ ਦੀ ਗੁਣਗਾਨ ਤੇ ਉਹਨਾਂ 'ਚ ਸ਼ਰਧਾ ਰੱਖਦੇ ਆ, ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ ਦਿੰਨਾ ਕਿ ਇਸ ਪਰਵ ਨੂੰ ਅੱਜ ਬੜੇ ਜੋਸ਼ ਤੇ ਬਹੁਤ ਹੀ ਵਧੀਆ ਤਰੀਕੇ ਨਾਲ ਮਨਾਇਆ ਗਿਆ। ਮੰਦਰ ਕਮੇਟੀ ਨੂੰ ਮੈਂ ਬਹੁਤ ਬਹੁਤ ਮੁਬਾਰਕਾਂ ਦਿੰਨਾ।
ਤੇ ਉਮੀਦ ਕਰਦਾ ਕਿ ਕੱਲ ਸੱਤ ਅਕਤੂਬਰ ਭਗਵਾਨ ਵਾਲਮੀਕ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ, ਜਿਹਦੇ ਵਿੱਚ ਕੱਲ ਸਾਡੇ ਕੋਲ ਫਿਰੋਜ਼ਪੁਰ ਤੋਂ ਜਿਨ੍ਹਾਂ ਨੇ ਵਾਲਮੀਕ ਮਹਾਰਾਜ ਜੀ ਦਾ ਗੁਣਗਾਨ ਕਰਨਾ ਆ, ਉਹ ਸੰਗਤਾਂ ਪਹੁੰਚ ਰਹੀਆਂ, ਪਾਰਟੀਆਂ ਪਹੁੰਚ ਰਹੀਆਂ। ਤੇ ਮੇਰੀ ਬੇਨਤੀ ਆ ਕਿ ਕੱਲ ਵੀ ਇਸੇ ਤਰ੍ਹਾਂ ਭਗਵਾਨ ਵਾਲਮੀਕ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਜੋ ਕਿ ਕੱਲ ਹੈ, ਆਪਾਂ ਕੱਲ ਸਾਰੇ ਹੀ ਭਾਈਚਾਰੇ ਨੂੰ ਲੈ ਕੇ, ਨਗਰ ਨਿਵਾਸੀਆਂ ਨੂੰ ਲੈ ਕੇ, ਇਲਾਕੇ ਨੂੰ ਲੈ ਕੇ ਅਸੀਂ ਕੱਲ ਭਗਵਾਨ ਵਾਲਮੀਕ ਮਹਾਰਾਜ ਜੀ ਦਾ ਜਿਹੜਾ ਜਨਮ ਦਿਹਾੜਾ ਆ, ਉਹ ਸੈਲੀਬ੍ਰੇਟ ਕਰਾਂਗੇ। ਤੇ ਮੈਂ ਜਿਹੜੀ ਵੀ ਸੰਗਤ ਆਈ ਆ, ਜਿੱਥੋਂ ਜਿੱਥੋਂ ਆਈ ਆ, ਦੂਰ ਦਰ- ਦਰਾਜੇ ਤੋਂ, ਮੈਂ ਸਾਰਿਆਂ ਦਾ ਆਪਣੇ ਵੱਲੋਂ ਤੇ ਵਾਲਮੀਕ ਮੰਦਿਰ ਕਮੇਟੀ ਵੱਲੋਂ ਧੰਨਵਾਦ ਕਰਦਾ। ਜੈ ਵਾਲਮੀਕ, ਹਰ ਹਰ ਵਾਲਮੀਕ, ਜੈ ਭੀਮ, ਜੈ ਭਾਰਤ, ਜੈ ਰਵਿਦਾਸ, ਜੈ ਗੁਰੂਦੇਵ।